ਹੋਰ ਕੋਈ ਬੰਦਾ ਇਹਨਾਂ ਨੂੰ ਸਮਝੇ ਨਾ ਸਮਝੇ, ਜਿਹੜੇ ਤੇਰੇ ਤਿੰਨੇ ਕਾਨੂੰਨ ਨੇ ਉਹਨਾਂ ਦਾ ਮੈਂ ਐਕਸ-ਰੇ ਕਰਕੇ ਕੱਲੇ ਕੱਲੇ ਕਿਸਾਨ ਨੇਤਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਵਿੱਚ। ਤੇ ਉਹ ਤਿੰਨੇ ਆਪਸ ਦੇ ਵਿੱਚ ਕਿਵੇਂ ਭਿੜਦੇ ਨੇ, ਕਿਵੇਂ ਅੰਬਾਨੀਆਂ ਤੇ ਅਡਾਨੀਆਂ ਨੂੰ ਇਹ ਚੀਜ਼ਾਂ ਦੱਸਦੇ ਨੇ, ਕਿਵੇਂ ਉਹਨਾਂ ਨੂੰ ਹੋਰ ਅਮੀਰ ਕਰਦੇ ਨੇ। ਪੰਜਾਬ ਦੇ ਉੱਤੇ ਅੱਖ ਕਿਉਂ ਹੈ ਇਹਨਾਂ ਕਾਰਪੋਰੇਟ ਘਰਾਣਿਆਂ ਦੀ, ਮੋਦੀ ਦੇ ਥਰੂ ਇਹ ਕਿਉਂ ਆਈ, ਇਹ ਮੈਂ ਥੋੜੀ ਜਿਹੀ ਤੁਹਾਨੂੰ ਚਾਨਣਾ ਪਾਉਣਾ ਚਾਹੂੰਗਾ। ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਜਦੋਂ ਬਾਰਡਰ ਸਟੇਟ ਹੈ ਤਾਂ ਪੰਜਾਬ ਦੇ ਰਾਹੀਂ ਰਸਤਾ, ਬਾਕੀ ਆਲੇ ਦੁਆਲੇ ਸਾਰੇ ਪਾਸੇ ਸਮੁੰਦਰ ਹੈ, ਇੱਕ ਪਾਸੇ ਹਿਮਾਲਿਆ ਪਰਬਤ ਹੈ ਤੇ ਇੱਕ ਪਾਸੇ ਹੈਗਾ ਪਾਕਿਸਤਾਨ। ਪਾਕਿਸਤਾਨ ਤੋਂ ਸਿੱਧਾ ਰਸਤਾ ਰਸ਼ੀਆ, ਅਫਗਾਨਿਸਤਾਨ ਤੇ ਬਾਕੀ ਸਾਰੇ ਅਰਬ ਨੂੰ ਜੁੜਦਾ ਹੈ। ਅਰਬ ਦੇ ਵਿੱਚ ਤੇਲ ਮੁੱਕ ਰਿਹਾ। ਇਹ ਜਿਹੜੇ ਕਾਰਪੋਰੇਟ ਘਰਾਣੇ ਹੁੰਦੇ ਨੇ ਇਹ ਬਹੁਤ ਹੁਸ਼ਿਆਰ ਹੁੰਦੇ ਨੇ, ਇਹ ਸੌ ਸਾਲ ਅੱਗੇ ਦੀ ਸੋਚਦੇ ਨੇ। ਅੰਬਾਨੀਆਂ ਦੇ ਕੋਲ ਏਡੇ ਏਡੇ ਬਰੇਨੀ ਬੰਦੇ ਭਰਤੀ ਕੀਤੇ ਹੋਏ ਨੇ ਕਿ ਜਿਨ੍ਹਾਂ ਦੀ ਲੱਖਾਂ ਰੁਪਈਏ ਮਹੀਨੇ ਦੀ ਉਹ ਤਨਖਾਹ ਦਿੰਦੇ ਨੇ। ਉਹਨਾਂ ਦਾ ਕੰਮ ਸਿਰਫ ਸੋਚਣਾ ਹੀ ਹੁੰਦਾ, ਇਹੀ ਦੇਖਣਾ ਹੁੰਦਾ ਕਿ ਤਰੱਕੀ ਹੁਣ ਕਿਹੜੇ ਵਾਲੇ ਪਾਸੇ ਹੋਊਗੀ। ਪੰਜਾਬ ਦੇ ਵਿੱਚ ਕਿਸਾਨਾਂ ਦਾ ਅਮੀਰ ਬਣਨ ਦਾ ਹੁਣ ਸਮਾਂ ਆਇਆ ਸੀ, ਕਿਉਂਕਿ ਇਹ ਬਾਰਡਰ ਸਟੇਟ ਹੈ। ਜਿੱਥੇ ਜਿੱਥੇ ਤੁਸੀਂ ਨੋਟ ਕਰਿਓ ਸਾਈਲੋ ਬਣਾਏ ਨੇ, ਇਹ ਸਾਰੇ ਬਾਰਡਰ ਏਰੀਏ ਦੇ ਬਿਲਕੁਲ ਨੇੜੇ ਬਣਾਏ ਨੇ। ਇਹਨਾਂ ਨੂੰ ਇਹ ਪਤਾ ਹੈ ਕਿ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ ਇਹ ਲਾਂਘਾ ਜਿਹੜਾ ਬਾਏ ਰੋਡ ਇਹ ਖੁੱਲਣਾ ਹੈ ਤੇ ਇਹ ਸਾਰੀ ਚੀਜ਼ਾਂ ਦੀ ਜਿਹੜੀ ਵਿਕਰੀ ਹੈ ਉਹ ਅਰਬ ਤੱਕ ਪਹੁੰਚੂਗੀ, ਅਫਗਾਨਿਸਤਾਨ ਤੱਕ ਪਹੁੰਚੂਗੀ, ਕਾਬਲ ਕੰਧਾਰ ਤੱਕ ਪਹੁੰਚੂਗੀ, ਪਾਕਿਸਤਾਨ ਨਾਲ ਖੁੱਲਾ ਵਪਾਰ ਹੋਊਗਾ। ਇਹਨੂੰ ਕੋਈ ਰੋਕ ਨਹੀਂ ਸਕਦਾ, ਚਾਹੇ ਮੋਦੀ ਦੀ ਸਰਕਾਰ ਹੋਵੇ ਚਾਹੇ ਕਿਸੇ ਹੋਰ ਦੀ ਸਰਕਾਰ ਹੋਵੇ। ਇਹ ਕਾਰਪੋਰੇਟ ਘਰਾਣਿਆਂ ਨੂੰ ਆਲਰੇਡੀ ਚੰਗੀ ਤਰ੍ਹਾਂ ਪਤਾ ਹੈ। ਜਦੋਂ ਮੋਦੀ ਦਾ ਜਹਾਜ਼ ਅਫਗਾਨਿਸਤਾਨ ਤੋਂ ਮੁੜਦੇ ਹੋਏ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਕੇਕ ਕੱਟਣ ਵਾਸਤੇ ਉਹਦੇ ਘਰ ਨੂੰ ਮੁੜਿਆ ਸੀ, ਤਾਂ ਉਸ ਜਹਾਜ਼ ਦੇ ਵਿੱਚ ਅਡਾਨੀ ਮੋਦੀ ਦੇ ਨਾਲ ਬੈਠਾ ਸੀ। ਅਡਾਨੀ ਦਾ ਪਾਕਿਸਤਾਨ ਦੇ ਵਿੱਚ ਕਹਿਰ ਦਾ ਵਪਾਰ ਹੈ ਤੇ ਅਡਾਨੀ ਨੂੰ ਪਹਿਲਾਂ ਹੀ ਪਤਾ ਸੀ ਕਿ ਪਾਕਿਸਤਾਨ ਨਾਲ ਬਣਾ ਕੇ ਰੱਖਣੀ ਪੈਣੀ ਹੈ, ਕਿਉਂਕਿ ਰਸਤਾ ਜਿਹੜਾ ਬਾਕੀ ਯੂਰਪ ਨੂੰ ਤੇ ਅਰਬ ਨੂੰ ਮਿਲਾਉਂਦਾ ਉਹ ਪਾਕਿਸਤਾਨ ਰਾਹੀਂ ਹੋ ਕੇ ਜਾਂਦਾ। ਇਹਦੇ ਵਿੱਚ ਪਾਕਿਸਤਾਨ ਨੂੰ ਦਸ ਗੁਣਾ ਜ਼ਿਆਦਾ ਫਾਇਦਾ, ਪਰ ਪੰਜਾਬ ਦੇ ਕਿਸਾਨ ਸਭ ਤੋਂ ਜ਼ਿਆਦਾ ਅਮੀਰ ਹੋਣ ਦੇ ਚਾਂਸ ਹੁਣ ਸੀਗੇ, ਕਿਉਂਕਿ ਹੁਣ ਜਿਹੜਾ ਇੰਟਰਨੈਸ਼ਨਲ ਮਾਰਕੀਟ ਇੱਕ ਹੋ ਰਹੀ ਹੈ, ਭਾਵੇਂ ਉਹ ਇੰਟਰਨੈਟ ਦੇ ਜ਼ਰੀਏ ਹੋ ਰਹੀ ਹੈ, ਭਾਵੇਂ ਉਹ ਕਿਸੇ ਹੋਰ ਤਰੀਕੇ ਨਾਲ ਹੋ ਰਹੀ ਹੈ, ਉਹਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਰਹੂਗਾ, ਕਿਉਂਕਿ ਜਿਹੜਾ ਰਸਤਾ ਉਹ ਪੰਜਾਬ ਦੇ ਥਾਣੀ ਜਾਂਦਾ। ਹੁਣ ਪੰਜਾਬ ਦੇ ਟਰੱਕਾਂ ਵਾਲਿਆਂ ਨੂੰ ਬਿਜ਼ਨਸ ਮਿਲਣਾ ਸੀ। ਪੰਜਾਬ ਦੇ ਕਿਸਾਨਾਂ ਨੇ ਆਪਣੀ ਸਬਜ਼ੀ, ਫਲ, ਫਰੂਟ, ਆਪਣੀ ਕਣਕ, ਆਪਣਾ ਝੋਨਾ, ਜੋ ਵੀ ਹਲਦੀ, ਲਸਣ, ਜੋ ਵੀ ਚੀਜ਼ਾਂ ਸੀਗੀਆਂ ਜਿਹੜੀਆਂ ਇੰਨੀਆਂ ਇੰਨੀਆਂ ਮਹਿੰਗੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵਿਕਦੀਆਂ ਨੇ, ਤੇ ਉਹ ਕਿਸਾਨਾਂ ਨੇ ਖੁਦ ਆਪਣੇ ਟਰੱਕਾਂ 'ਚ, ਟਰਾਲੀਆਂ 'ਚ ਲੱਦ ਕੇ ਵੇਚਣੀਆਂ ਸੀ ਪਾਕਿਸਤਾਨ ਦੇ ਥਰੂ। ਤਾਂ ਅੰਬਾਨੀਆਂ ਤੇ ਅਡਾਨੀਆਂ ਨੇ ਮੋਦੀ ਤੇ ਜਾਲ ਪਾਇਆ ਕਿ ਨੱਬੇ ਹਜ਼ਾਰ ਕਰੋੜ ਰੁਪਈਆ ਤੈਨੂੰ ਪ੍ਰਧਾਨ ਮੰਤਰੀ ਬਣਾਉਣ ਤੇ ਲਾਵਾਂਗੇ, ਪਰ ਕੀ ਪੰਜਾਬ ਦੀ ਜ਼ਮੀਨ ਤੂੰ ਸਾਡੇ ਹਵਾਲੇ ਕਰ ਸਕਦਾ ਕੋਈ ਕਾਨੂੰਨ ਬਣਾ ਕੇ? ਇਹਨੇ ਆਪਣੇ ਸਾਰੇ ਅਧਿਕਾਰੀ ਚਾਰ ਪੰਜ ਸਾਲ ਇਸ ਕੰਮ ਤੇ ਲਾ ਕੇ ਰੱਖੇ ਕਿ ਵੈਸੇ ਤਾਂ ਜੱਟਾਂ ਨੇ, ਕਿਸਾਨਾਂ ਨੇ ਜ਼ਮੀਨ ਛੱਡਣੀ ਨਹੀਂ, ਤੇ ਇਹਨਾਂ ਤੋਂ ਕਿਵੇਂ ਲਈਏ। ਇਹਨੇ ਤਿੰਨ ਕਾਨੂੰਨ ਇਹ ਜਿਹੜੇ ਇੱਕ ਦੂਜੇ ਨਾਲ ਜੁੜੇ ਹੋਏ ਨੇ ਉਹ ਤਿਆਰ ਕੀਤੇ।
ਜਿੱਥੇ ਪੰਜਾਬ ਦੇ ਕਿਸਾਨ ਨੇ ਅਮੀਰ ਹੋਣਾ ਸੀ, ਉਦੋਂ ਪਹਿਲਾਂ ਅੰਬਾਨੀਆਂ ਤੇ ਅਡਾਨੀਆਂ ਨੇ ਆਪਣਾ ਜ਼ਮੀਨਾਂ ਤੇ ਖੇਤੀ ਤੇ ਜਾਲ ਵਿਛਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਬਾਕੀ ਕੰਮ ਸਾਰੇ ਬੰਦ ਹੋ ਜਾਣਗੇ। ਧਰਤੀ ਚੋਂ ਤੇਲ ਮੁੱਕਣ ਦੇ ਨੇੜੇ ਹੈ, ਗੱਡੀਆਂ ਲੀਥੀਅਮ ਦੇ ਨਾਲ ਬਿਜਲੀ ਦੀਆਂ ਬਣ ਰਹੀਆਂ ਨੇ। ਆਉਣ ਵਾਲੇ ਦਸ ਸਾਲਾਂ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਗੱਡੀਆਂ ਬੰਦ ਹੋ ਜਾਣੀਆਂ, ਸਾਰੀਆਂ ਹੀ ਇਲੈਕਟ੍ਰਿਕ ਗੱਡੀਆਂ ਆ ਜਾਣੀਆਂ, ਸਕੂਟਰ ਮੋਟਰਸਾਈਕਲ ਵੀ ਇਲੈਕਟ੍ਰਿਕ ਆ ਜਾਣੇ ਆ। ਉਹ ਸਾਰਾ ਬਿਜ਼ਨਸ ਠੱਪ ਹੋ ਕੇ ਸਿਰਫ ਤੇ ਸਿਰਫ ਜਿਹੜਾ ਖੇਤੀਬਾੜੀ ਦਾ ਧੰਦਾ ਆ, ਇਹ ਵਰਲਡ ਦੇ ਵਿੱਚ ਕਦੇ ਵੀ ਖਤਮ ਨਹੀਂ ਹੋਊਗਾ, ਕਿਉਂਕਿ ਬੰਦਾ ਮੋਟਰਸਾਈਕਲ ਬਿਨਾਂ, ਸਾਈਕਲ ਬਿਨਾਂ, ਗੱਡੀ ਬਿਨਾਂ, ਜਹਾਜ਼ ਬਿਨਾਂ ਰਹਿ ਸਕਦਾ, ਪਰ ਰੋਟੀ ਬਿਨਾਂ ਨਹੀਂ ਰਹਿ ਸਕਦਾ। ਰੋਟੀ ਕੌਣ ਪੈਦਾ ਕਰਦਾ? ਕਿਸਾਨ। ਤੇ ਪੰਜਾਬ ਦਾ ਕਿੱਤਾ ਮੇਨ ਕਿਸਾਨੀ ਕਿੱਤਾ, ਇੰਡੀਆ ਦਾ ਕਿੱਤਾ ਮੇਨ ਕਿਸਾਨੀ ਕਿੱਤਾ। ਤੋ ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ, ਰੱਦ ਕਰਕੇ ਅੰਬਾਨੀ ਤੇ ਅਡਾਨੀ ਖੇਤੀ ਵਾਲੇ ਪਾਸੇ ਆਪਣੀ ਪੂਰੀ ਕਨਸੈਂਟਰੇਸ਼ਨ ਲਾ ਕੇ ਕਿਸਾਨਾਂ ਤੋਂ ਜ਼ਮੀਨ ਹਥਿਆਉਣਾ ਚਾਹੁੰਦੇ ਆ। ਮੋਦੀ ਕਹਿੰਦਾ ਆ ਕਿ ਤੁਹਾਡੇ ਹੱਕ 'ਚ ਨੇ, ਮੈਂ ਕਹਿੰਦਾ ਕਿ ਸੌ ਪਰਸੈਂਟ ਸਾਡੇ ਤੇ ਸਾਡੇ ਕਿਸਾਨਾਂ ਦੇ, ਸਾਡੇ ਜ਼ਿਮੀਂਦਾਰਾਂ ਦੇ ਵਿਰੋਧ ਦੇ ਵਿੱਚ ਇਹ ਕਾਨੂੰਨ ਨੇ। ਇਹ ਗੱਲ ਪੜ੍ਹੇ ਲਿਖੇ ਲੋਕਾਂ ਨੇ ਕਿਸਾਨ ਆਗੂਆਂ ਨੂੰ ਤੇ ਕਿਸਾਨਾਂ ਨੂੰ ਬਹਿ ਕੇ ਬੜੀ ਸਹਿਣਸ਼ੀਲਤਾ ਦੇ ਨਾਲ ਸਮਝਾਈ ਹੈ। ਇਸ ਲਈ ਪੰਜਾਬ ਦੇ ਵਿੱਚ ਐਡਾ ਵੱਡਾ ਰੋਹ ਜਿਹੜਾ ਉਹ ਖੜਾ ਹੋਇਆ। ਅਸੀਂ ਭਾਵੇਂ ਲੰਡਨ ਬੈਠ ਗਏ ਹਾਂ, ਭਾਵੇਂ ਅਮਰੀਕਾ ਬੈਠ ਗਏ ਹਾਂ ਤੇ ਭਾਵੇਂ ਕੈਨੇਡਾ ਬੈਠ ਗਏ ਹਾਂ, ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਿਓ ਨੂੰ ਦਸੀਏ ਕਿ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ।
Download Moj.